ਇੱਕ ਧੀ ਤੇ ਉਹਦੇ ਗਾਂਹ ਧੀ ਪੁੱਤ, ਛੇ ਤੇ ਸੱਤਵਾਂ ਘਰ ਵਾਲਾ। ਸੱਤਾਂ ਨੂੰ ਤੋਰ ਕੇ ਇਕੱਲੀ ਬੈਠੀ ਸੀ ਇਹ ਮਾਂ ਉਸ ਹਨੇਰੇ ਕਮਰੇ 'ਚ, ਉਸ ਬੰਦ ਕਮਰੇ 'ਚ। ਮਾਂ, ਮਾਂ ਸਤਿ ਸ੍ਰੀ ਅਕਾਲ। ਮਾਂ, ਮੇਰਾ ਨਾਂ ਗੁਰਪ੍ਰੀਤ ਸਿੰਘ ਆ ਤੇ ਮਾਂ ਅਸੀਂ ਨਾ ਤੁਹਾਡੇ ਪੁੱਤ ਬਣ ਕੇ ਆਏ ਆ ਇੱਥੇ ਮਾਂ। ਉਹ ਦੁੱਖ ਮਾਂ ਜਿਹੜਾ ਤੈਨੂੰ ਹੈ, ਉਹਨੂੰ ਘਟਾਉਣ ਦੇ ਲਈ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਮਾਂ। ਬਸ ਮਾਂ, ਰੋਣਾ ਨਹੀਂ, ਰੋਣਾ ਨਹੀਂ ਮੇਰੀ ਮਾਂ, ਬਸ।
ਮੈਂ ਤਾਂ ਇਹ ਵੀ ਨਹੀਂ ਕਹਿੰਦੀ ਮੈਨੂੰ ਤੰਦਰੁਸਤੀ, ਮੈਂ
waheguru.
ਮਾਸੀ ਜੀ, ਏਦਾਂ ਨਹੀਂ ਏਦਾਂ ਨਹੀਂ ਬੋਲਣਾ।
ਕਹਿੰਦੀ ਹਾਂ, ਭਗਵਾਨ ਤੂੰ ਮੈਨੂੰ ਲੈ ਜਾ। ਮੈਂ ਇਹਨਾਂ ਨੂੰ ਬਹੁਤ ਕਿਹਾ ਕਿ ਮੈਨੂੰ ਕੋਈ ਜ਼ਹਿਰ ਦੀ ਗੋਲੀ ਲਿਆ ਕੇ ਮੈਨੂੰ ਨਾਲੇ ਕਰ ਦਿਓ, ਤੁਸੀਂ ਰੋਜ਼ ਰੋਜ਼ ਆਉਂਦੇ ਛੱਡ ਕੇ।
ਨਾ ਐ ਨਾ ਕਹਿ ਮਾਂ, ਐ ਨਾ ਕਹਿ, ਐ ਨਾ।
ਤਿੰਨ ਦਿਨ ਹੋ ਗਏ ਇਹਨਾਂ ਨੇ ਬੱਚਿਆਂ ਨੇ ਕਿਸੇ ਨੇ ਕੋਈ ਕੰਮ ਨਹੀਂ ਕੀਤਾ ਮਹੱਲੇ ਨੇ।
ਬੇਬੇ ਸਤਿ ਸ੍ਰੀ ਅਕਾਲ।
ਦੰਦਾ ਮਾਰ ਜਾਣਾ।
ਮਾਂ, ਓ ਮਾਂ, ਇੱਧਰ ਦੇਖ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਮਾਂ ਠੀਕ ਹੋ?
ਮੈਨੂੰ ਪਤਾ ਹੀ ਨਹੀਂ, ਮੈਨੂੰ ਪਤਾ ਹੀ ਨਹੀਂ।
ਕੋਈ ਨਾ ਮਾਂ, ਕੋਈ ਨਾ ਮਾਂ, ਹੁਣ ਤਾਂ ਪਤਾ ਲੱਗ ਗਿਆ ਨਾ।
ਬਸ ਹਾਲ ਚਾਲ ਦੇਖ ਲਓ, ਕੋਈ ਕੰਮ ਨਹੀਂ ਹੈਗਾ।
ਹੂੰ, ਕੋਈ ਨਾ ਮਾਂ, ਕੋਈ ਨਾ ਮਾਂ। ਕਰਮਾਂ ਦੇ ਦੁੱਖ ਸੁੱਖ ਆ ਜਿਹੜੇ ਨਾ, ਉਹ ਨਾਲ ਹੀ ਚੱਲਣੇ ਆ ਮਾਂ ਮੇਰੀਏ।
ਪੁੱਤਾਂ ਤਾਂ ਪੁੱਤ ਨਹੀਂ ਆ, ਪੁੱਤਾਂ ਤਾਂ ਪੁੱਤ ਨਹੀਂ ਆ।
ਕੋਈ ਨਾ, ਕੋਈ ਨਾ। ਅਸੀਂ ਤੇਰੇ ਪੁੱਤ ਆ ਮਾਂ, ਅਸੀਂ ਤੇਰੇ ਨਾਲ ਆ, ਫਿਕਰ ਨਾ ਕਰ, ਠੀਕ ਆ? ਆਪਾਂ ਇਕੱਠੇ ਰਲ ਮਿਲ ਕੇ ਦੁੱਖ ਸੁੱਖ ਇਕੱਠੇ ਸਾ ਆਪਾਂ ਪੂਰੇ ਕਰਾਂਗੇ।
ਤੁਹਾਡੇ ਸਹਾਰਾ ਬਹੁਤ ਕਰਦੇ ਡਾਕਟਰ ਸਾਹਿਬ, ਬਹੁਤ ਕਰਦੇ ਆ, ਬਥੇਰਾ ਕਰਦੇ ਆ, ਕਹਿਣ ਦੀ ਗੱਲ ਨਹੀਂ।
waheguru ਕਰਦੇ ਨੇ ਸੱਚੇ ਪਾਤਸ਼ਾਹ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਮਾਂ ਸਾਡੀ ਸੱਤਿਆ, ਕਰਮਾਂ ਦੇ ਦੁੱਖ ਤਕਲੀਫਾਂ ਇਨਸਾਨ ਝੱਲਦਾ ਭਾਈ। ਪੁੱਤ ਸੀ ਤਿੰਨ, ਉਹ ਵੀ ਤੁਰ ਗਏ। ਧੀ ਸੀ, ਉਹ ਵੀ ਤੁਰ ਗਈ। ਜਦੋਂ ਨੈਣਾ ਦੇਵੀ ਵੈਸ਼ਨੋ ਦੇਵੀ ਮੰਦਿਰ ਦੇ ਵਿੱਚ ਹਫ ਭੱਜਦੌੜ ਹੋਈ ਸੀ, ਉਹਦੇ ਵਿੱਚ ਇਸ ਮਾਂ ਦੀ ਧੀ, ਦੋਹਤੀ, ਦੋਹਤਾ, ਉਹ ਵੀ ਉਹਦੇ ਚ ਪੂਰੇ ਹੋ ਗਏ। ਘਰ ਵਾਲਾ ਸੀਗਾ, ਉਹ ਵੀ ਤੁਰ ਗਿਆ। ਤਿੰਨ ਪੁੱਤ, ਇੱਕ ਧੀ ਤੇ ਉਹਦੇ ਗਾਂਹ ਧੀ ਪੁੱਤ, ਛੇ ਤੇ ਸੱਤਵਾਂ ਘਰ ਵਾਲਾ। ਸੱਤਾਂ ਨੂੰ ਤੋਰ ਕੇ ਇਕੱਲੀ ਬੈਠੀ ਸੀ ਇਹ ਮਾਂ ਉਸ ਹਨੇਰੇ ਕਮਰੇ 'ਚ, ਉਸ ਬੰਦ ਕਮਰੇ 'ਚ। ਫਿਰ ਵੀ ਆਪਣੇ ਕਰਮਾਂ ਨੂੰ ਦੋਸ਼ ਦਿੰਦੀ ਸੀ ਵੀ ਸ਼ਾਇਦ ਮੇਰੇ ਕਰਮਾਂ ਦਾ ਹੀ ਕੁਛ ਹੋਊਗਾ।
ਬਸ ਅਰਦਾਸ ਕਰਿਓ ਇਸ ਮਾਂ ਦੇ ਅਸੀਂ ਪੁੱਤ ਬਣ ਸਕੀਏ, ਇਹਦੀ ਸੇਵਾ ਕਰ ਸਕੀਏ, ਇਹਦੀ ਸੰਭਾਲ ਕਰ ਸਕੀਏ। ਇਸ ਮਾਂ ਦੀ ਜਿਹੜੀ ਤਕਲੀਫ ਆ ਉਹਨੂੰ ਘਟਾਉਣ ਦੇ ਵਿੱਚ ਅਸੀਂ ਆਪਣਾ ਥੋੜ੍ਹਾ ਜਿਹਾ ਵੀ ਯੋਗਦਾਨ ਪਾ ਸਕੀਏ। Waheguru ਜੀ ਕਾ ਖਾਲਸਾ, waheguru ਜੀ। ਠੀਕ ਆ ਮਾਂ, ਚੰਗਾ ਚੰਗਾ ਮਾਂ।
ਠੀਕ ਹੈ ਭਾਈ।